ਨਗਰ ਪੰਚਾਇਤ ਮੱਲਾਂ ਵਾਲਾ ਦੀ ਚੋਣ ਲਈ ਪਚਾਸੀ ਉਮੀਦਵਾਰਾਂ ਨੇ ਭਰੀਆਂ ਨਾਮਜ਼ਦਗੀਆਂ। ਰਿਟਰਨਿੰਗ ਅਫਸਰ ਦੇ ਅਮਲੇ ਅੱਜ ਹੀ ਪੜਤਾਲ ਵਾਂਗ ਭਰੀਆਂ ਨਾਮਜ਼ਦਗੀਆਂ। ਪੌਣਾ ਇੱਕ ਘੰਟਾ ਦੇਰੀ ਨਾਲ ਸ਼ੁਰੂ ਹੋਈਆਂ ਨਾਮਜ਼ਦਗੀਆਂ ਦਾਖਲ ਕਰਨ ਦੀ ਪ੍ਰਕਿਰਿਆ। ਨਗਰ ਪੰਚਾਇਤ ਮੱਲਾਂ ਵਾਲਾ ਦੀਆਂ ਹੋ ਰਹੀਆਂ ਚੋਣਾਂ ਦੇ ਮੱਦੇਨਜ਼ਰ ਅੱਜ ਆਖਰੀ ਦਿਨ ਨਾਮਜ਼ਦਗੀ ਪੱਤਰ ਭਰਨ ਵਾਲੇ ਉਮੀਦਵਾਰਾਂ ਦੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਰਿਟਰਨਿੰਗ ਅਫਸਰ ਸਰਜੀਤ ਸਿੰਘ ਬੀਡੀਪੀਓ ਜੀਰਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਪਚਾਸੀ ਉਮੀਦਵਾਰਾਂ ਨੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਹਨ। ਉਹਨਾਂ ਕਿਹਾ ਕਿ ਕੱਲ੍ਹ ਤੇਰਾਂ ਦਸੰਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਵੇਗੀ ਅਤੇ ਚੌਦਾਂ ਦਸੰਬਰ ਨੂੰ ਕਾਗਜ਼ਾਂ ਦੀ ਵਾਪਸੀ ਹੋਵੇਗੀ। ਉਹਨਾਂ ਦੱਸਿਆ ਕਿ ਮਾਣਯੋਗ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਸਾਹਿਬ ਫਿਰੋਜ਼ਪੁਰ ਵੱਲੋਂ ਚੋਣਾਂ ਨੂੰ ਦੇਖਦਿਆਂ ਹੋਇਆਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਸੋ ਆਓ ਦੇਖਦੇ ਹਾਂ ਹੋਰ ਮੌਕੇ ਦੀਆਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਨਾਮਜ਼ਦਗੀ ਦਾ ਜਿਹੜਾ ਆਖਰੀ ਦਿਨ ਸੀਗਾ ਤੇ ਅਹ, ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਜਿਹੜੇ ਨਾਮਜ਼ਦਗੀ ਨਿਪਟ ਜਿਹੜੀ ਹੈ ਜੀ?
ਇੱਥੇ ਜੀ ਅੱਜ ਅਸੀਂ ਮਾਰਕੀਟ ਕਮੇਟੀ ਮੱਲਾਂ ਵਾਲਾ ਵਿਖੇ ਮੌਜੂਦ ਹਾਂ ਤੇ ਇੱਥੇ ਸਵੇਰ ਤੋਂ ਹੀ ਇੱਥੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਸੀ ਕਾਗਜ਼ ਜਿਹੜੇ ਕੈਂਡੀਡੇਟਸ ਵੱਲੋਂ। ਇੱਥੇ ਪੂਰਾ ਜਿਹੜਾ ਪ੍ਰੋਸੈਸ ਹੈ ਉਹ ਪੀਸਫੁਲੀ ਫਿਰੋਜ਼ਪੁਰ ਪੁਲਿਸ ਵੱਲੋਂ ਕਰਾਇਆ ਗਿਆ ਹੈ ਤੇ ਇੱਥੇ ਪ੍ਰੋਪਰ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਸਿਵਲ ਪ੍ਰਸ਼ਾਸਨ ਨਾਲ ਵੀ ਟਾਈ ਅਪ ਕਰਕੇ ਜਿੰਨੇ ਵੀ ਨੋਮੀਨੇਸ਼ਨ ਪੇਪਰਸ ਭਰਨੇ ਸੀ ਕੈਂਡੀਡੇਟਸ ਨੇ, ਉਹ ਪੀਸਫੁਲੀ ਸਮਾਪਤ ਹੋ ਗਿਆ ਜੀ। ਧੰਨਵਾਦ।
ਪ੍ਰਧਾਨ ਜੀ, ਅੱਜ ਜਿਹੜੀਆਂ ਨਗਰ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ, ਉਸ ਦੇ ਸੰਬੰਧ ਵਿੱਚ ਜਿਹੜੇ ਕਾਗਜ਼ ਦਾਖਲ ਕੀਤੇ ਗਏ ਆ, ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਜੀ?
ਦੇਖੋ ਜੀ, ਅੱਜ ਜਿਹੜਾ ਨਗਰ ਪੰਚਾਇਤ ਮੱਲਾਂ ਵਾਲੇ ਦੇ ਜਿਹੜੇ ਨੋਮੀਨੇਸ਼ਨ ਦਾ ਅੱਜ ਟਾਈਮ ਸੀਗਾ, ਲਾਸਟ ਡੇਟ ਸੀਗੀ, ਉਹ ਨੋਮੀਨੇਸ਼ਨ ਬਹੁਤ ਵਧੀਆ ਢੰਗ ਨਾਲ ਪ੍ਰਸ਼ਾਸਨ ਨੇ ਕਰਾਈ ਏ। ਕਿਸੇ ਨੂੰ ਕੋਈ ਵੀ ਜਿਹੜੀ ਨੋਮੀਨੇਸ਼ਨ ਭਰਨ 'ਚ ਦਿੱਕਤ ਨਹੀਂ ਆਈ। ਪ੍ਰਸ਼ਾਸਨ ਨੇ ਇਸ ਵਾਰ ਜਿਹੜੀ ਮੱਲਾਂ ਵਾਲੇ ਦੀ ਨੋਮੀਨੇਸ਼ਨ ਸੀ, ਉਹ ਬਹੁਤ ਵਧੀਆ ਢੰਗ ਨਾਲ ਕਰਾਈ। ਪ੍ਰਸ਼ਾਸਨ ਨੇ ਜਿਹੜਾ ਕੋਈ ਵੀ ਫਾਲਤੂ ਬੰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਗੱਲ ਕਰ ਫਾਈਲ ਤੋਂ ਬਿਨਾਂ ਆਵੇ ਜਾਂ ਕੁਛ ਆਵੇ, ਉਹਨੂੰ ਉਹਨਾਂ ਸਾਰਿਆਂ ਨੇ ਸਾਈਡ ਕਰਕੇ ਅਸੀਂ ਜਿਹੜਾ ਇਹ ਅੱਜ ਨੋਮੀਨੇਸ਼ਨ ਵਧੀਆ ਢੰਗ ਨਾਲ ਭਰੀਚੀ, ਅਮਨ ਸ਼ਾਂਤੀ ਨਾਲ ਭਰੀਚੀ ਏ। ਇਹਦੇ ਵਿੱਚ ਅਸੀਂ ਪੰਜਾਬ ਦੇ ਡੀਜੀਪੀ ਸਾਹਿਬ, ਐਸਐਸਪੀ ਫਿਰੋਜ਼ਪੁਰ ਅਤੇ ਡੀਐਸਪੀ ਫਿਰੋਜ਼ਪੁਰ ਤੋਂ ਬਾਜਵਾ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸਾਰੇ ਅਫਸਰਾਂ ਨੇ ਜਿਹੜਾ ਕਰਕੇ ਕਾਗਜ਼ ਦੇ ਨੋਮੀਨੇਸ਼ਨ ਕਰਵਾਏ ਨੇ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੇਕਰ ਆਪਾਂ ਗੱਲ ਕਰਦੇ ਹਾਂ ਸੱਤਾ ਸੱਤਾਧਾਰੀ ਪਾਰਟੀ ਦੀ, ਸੱਤਾਧਾਰੀ ਪਾਰਟੀ ਤੋਂ ਬਗੈਰ ਕੋਈ ਲਗਭਗ ਅੱਸੀ ਕੁ ਕੈਂਡੀਡੇਟ ਜਿਹੜੇ ਉਮੀਦਵਾਰ ਦੀ ਚੋਣ ਦੇ ਵਿੱਚ ਸੀਗੇ, ਪਰ ਜੇਕਰ ਇੱਥੇ ਜਿਹੜੀਆਂ ਲਾਈਨਾਂ ਲੱਗੀਆਂ ਸੀ ਉਹ ਤਾਂ ਜਿਹੜੇ ਸੌ ਤੋਂ ਵੱਧ ਸੀਗੇ ਕੈਂਡੀਡੇਟ, ਉਹਨਾਂ ਵਿੱਚ ਕਿਵੇਂ ਲੱਗਦਾ ਸੀਗਾ ਵੀ ਉਹ ਵਿੱਚ ਫੇਕ ਫਾਈਲਾਂ ਲੈ ਕੇ ਆਏ ਸੀ, ਕਿਵੇਂ ਸੀ?
ਤੇ ਹਾਂ, ਉਹਦੇ ਵਿੱਚ ਕੁਝ ਕੁ ਆਏ ਸੀਗੇ ਫੇਕ ਫਾਈਲਾਂ ਲੈ ਕੇ, ਪਰ ਉਹ ਜਿਹੜਾ ਸਾਡੇ ਜਿਹੜੇ ਮਾਨਯੋਗ ਐਸਡੀਐਮ ਸਾਹਿਬ ਨੇ ਜੀਰਾ, ਉਹਨਾਂ ਨੇ ਵੀ ਬਹੁਤ ਵਧੀਆ ਕੀਤਾ, ਜਿਹੜਾ ਫਾਈਲਾਂ ਸਾਰਿਆਂ ਦੀਆਂ ਚੈੱਕ ਕਰਵਾ ਕੇ ਜਿਹੜੀ ਕੋਈ ਫੇਕ ਫਾਈਲ ਸੀ ਉਹਨਾਂ ਨੂੰ ਵੀ ਉਹ ਲਾਈਨ ਦੇ ਵਿੱਚੋਂ ਕੱਢਿਆ ਗਿਆ ਵੀ ਜਿਹੜਾ ਕੋਈ ਵੀ ਦਿੱਕਤ ਨਾ ਆਵੇ। ਤੇ ਅਸੀਂ ਐਸਡੀਐਮ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਇੱਥੇ ਪ੍ਰਸ਼ਾਸਨ ਨੇ ਸਾਰਾ ਕੰਮ ਕੀਤਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਅੱਜ?
ਮੈਂ ਜੀ ਮੈਂ ਰਮੇਸ਼ ਅਟਵਾਲ, ਵਾਰਡ ਨੰਬਰ ਤੇਰਾਂ ਤੋਂ, ਔਰ ਮੈਂ ਅੱਜ ਜੋ ਵੇਖਿਆ ਮਾਹੌਲ, ਪੁਲਿਸ ਪ੍ਰਸ਼ਾਸਨ ਦੀ ਬਹੁਤ ਵਧੀਆ ਭੂਮਿਕਾ ਰਹੀ ਔਰ ਐਸਡੀਐਮ ਸਾਹਿਬ ਦੀ ਵੀ ਬਹੁਤ ਵਧੀਆ ਭੂਮਿਕਾ ਰਹੀ। ਜਿਹੜੇ ਕੋਈ ਫੇਕ ਬੰਦੇ ਲੱਗੇ ਹੋਏ ਸੀ ਖਾਲੀ ਫਾਈਲਾਂ ਲੈ ਕੇ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਔਰ ਐਸਡੀਐਮ ਸਾਹਿਬ ਨੇ ਬਾਹਰ ਕੱਢ ਕੇ ਤੇ ਸਾਰੇ ਹੀ ਲੋਕਾਂ ਦੀਆਂ ਜਿਹੜੇ ਜੈਨੂਅਨ ਫਾਈਲਾਂ ਭਰਨ ਆਏ ਸੀਗਾ, ਉਹਨਾਂ ਦੀਆਂ ਫਾਈਲਾਂ ਭਰਾਈਆਂ ਔਰ ਬਿਲਕੁਲ ਸ਼ਾਂਤੀਪੂਰਵਕ ਮਾਹੌਲ ਰਿਹਾ। ਮੈਂ ਪੂਰੇ ਪ੍ਰਸ਼ਾਸਨ ਦਾ ਧੰਨਵਾਦੀ ਹਾਂ ਔਰ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਔਰ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਨੇ ਬਹੁਤ ਵਧੀਆ ਰੋਲ ਅਦਾ ਕੀਤਾ ਜੀ। Thank you ਜੀ।
ਜਿਹੜੀਆਂ ਚੋਣਾਂ ਨੂੰ ਲੈ ਕੇ ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਨੇ ਸੀਗੇ, ਉਸ ਦੇ ਸੰਬੰਧ ਵਿੱਚ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਸੀ, ਉਸ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਹ ਕਹਿ ਰਹੇ ਹਾਂ ਜੀ, ਪਹਿਲਾਂ ਤਾਂ ਕੱਲ ਐਨਓਸੀ ਨਹੀਂ ਬੰਦਿਆਂ ਨੂੰ ਮਿਲੀਆਂ, ਪਰ ਐਫੀਡੇਵਿਟ ਲਾ ਕੇ ਅਸੀਂ ਕਾਗਜ਼ਾਂ 'ਚ ਦਾਖਲ ਕਰਾਇਆ। ਪਹਿਲਾਂ ਬਹੁਤ ਸਲੋ ਚੱਲ ਰਿਹਾ ਸੀ ਮੁਲਾਜ਼ਮ, ਮੁੜ ਕੇ ਹੁਣ ਕੰਮ ਤੇਜ਼ ਹੋਇਆ ਤੇ ਸਾਡੀਆਂ ਜਿੰਨੀਆਂ ਹੈਗੀਆਂ ਪਹਿਲਾਂ ਅੱਠ ਦਸ ਦਾਖਲ ਹੋ ਗਈਆਂ, ਬਾਕੀ ਅਜੇ ਲਾਈਨ 'ਚ ਲੱਗੇ ਖੜੇ ਆ। ਅਸੀਂ ਇਸ ਚੀਜ਼ ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਪੰਜਾਬ ਪੁਲਿਸ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਜੀ, ਜਿਹੜੇ ਕਿ ਸਾਡੇ ਕੈਂਡੀਡੇਟਾਂ ਨੂੰ ਅੰ- ਅੰਦਰ ਆਉਣ ਦਿੱਤਾ। ਜਿਹੜਾ ਸਰਪੰਚੀ ਦੇ ਵਿੱਚ ਕੰਮ ਹੋਇਆ ਸੀ ਨਾ ਜੀ, ਉਹਦਾ ਸਾਨੂੰ ਇਹ ਡਰ ਸੀ ਵੀ ਸਾਡੇ ਕੈਂਡੀਡੇਟ ਸ਼ਾਇਦ ਇਹਨਾਂ ਦੀਆਂ ਫਾਈਲਾਂ ਖੋਲ ਕੇ ਪਾੜ ਦੇਣਗੇ ਜਾਂ ਕੁਝ ਵੀ। ਉਹ ਕੰਮ ਐਤਕੀ ਪ੍ਰਸ਼ਾਸਨ ਨੇ ਆਪਣੇ ਹੱਥ ਲੈ ਕੇ ਤੇ ਉਹਦਾ ਸਾਰਾ ਜਿਹੜਾ ਸਾਡੇ ਮੁਲਾਜ਼ਮਾਂ ਜੋ ਨੇ, ਸਾਰੇ ਕੈਂਡੀਡੇਟਾਂ ਦੇ, ਅਕਾਲੀ ਦਲ ਦੇ ਵੀ ਭਰੇ ਗਏ ਆ, ਕਾਂਗਰਸ ਦੇ ਵੀ ਭਰੇ ਗਏ ਆ ਜੀ। ਇਹ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਜੀ। ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਪ੍ਰਸ਼ਾਸਨ ਦਾ।
ਪ੍ਰਧਾਨ ਜੀ, ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ ਪਾਰਟੀ ਹੈਗੀ ਆ ਆਪਣੀ ਇਲੈਕਸ਼ਨ ਲੜ ਰਹੀ ਹੈ ਜੀ?
ਤੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਤੇ ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਜੀ, ਔਰ ਜਿਹੜਾ ਤਿੰਨ ਸਾਲ, ਸਵਾ ਤਿੰਨ ਸਾਲ ਤੋਂ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਤੇ ਹਰ ਕੰਮ 'ਚ ਆਪਾਂ ਬਿਲਕੁਲ ਨਿਲ ਹੋ ਕੇ ਰਹਿ ਗਏ ਆ, ਉਹਨੂੰ ਗੱਡੀ ਨੂੰ ਲੀਹ ਤੇ ਕਰਨ ਵਾਸਤੇ ਆਪਾਂ ਜਿਹੜੀ ਆਪਣੀ ਕਾਂਗਰਸ ਪਾਰਟੀ ਇਲੈਕਸ਼ਨ ਲੜ ਰਹੀ ਆ।
ਅੱਜ ਜਿਹੜੇ ਜੀ ਨੌ- ਨਾਮਜ਼ਦਗੀ ਜਿਹੜੀਆਂ ਦਾਖਲ ਹੋਈਆਂ ਹੈਗੀਆਂ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕੁਝ ਦੇਰੀ ਬਹੁਤ ਕਾਫੀ ਹੋਈ ਹੈ, ਉਮੀਦਵਾਰ ਨੂੰ ਕਾਫੀ ਲੰਮੀ ਲਾਈਨ ਖੜਾ ਕਰਨਾ ਪਿਆ ਜੀ।
ਕੋਈ ਨਹੀਂ, ਦੇਰ ਆਏ ਦਰੁਸਤ ਆਏ। ਫਿਰ ਵੀ ਆਪਾਂ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਡੀਸੀ ਸਾਹਿਬ ਜੀ ਤੇ ਸਤਿਕਾਰਯੋਗ ਮੈਡਮ ਐਸਐਸਪੀ ਮੈਡਮ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਹ, ਚ- ਵਧੀਆ ਤਰੀਕੇ ਨਾਲ ਮੰਨ ਲਓ ਆਪਣਾ ਪ੍ਰਸ਼ਾਸਨ ਨੇ ਮੈਨੇਜਮੈਂਟ ਕਰਕੇ ਤੇ ਸਾਰੇ ਨਾਮਜ਼ਦਗੀਆਂ ਜਿਹੜੀਆਂ ਦਾਖਲ ਕਰਵਾਈਆਂ।
ਸਰ, ਅੱਜ ਨਗਰ ਪੰਚਾਇਤ ਮੱਲਾਂ ਵਾਲਾ ਦੀ ਜਿਹੜੀ ਲਾਸਟ ਦਿਨ ਸੀ ਨਾਮਜ਼ਦਗੀ ਦੇ, ਕਿੰਨੀ ਨਾਮਜ਼ਦਗੀ ਦਾਖਲ ਹੋਈਆਂ ਜੀ?
ਅਹ ਸਾਡੇ ਪਚਾਸੀ ਹੋ ਗਈਆਂ ਜੀ ਨਾਮਜ਼ਦਗੀਆਂ ਔਰ ਬਿਲਕੁਲ ਫੇਅਰ, ਕਿਸੇ ਨਾਲ ਕੋਈ ਅਹ, ਭੇਦਭਾਵ ਨਹੀਂ। ਸਾਰੇ ਮਤਲਬ ਬਹੁਤ ਹੀ ਆਰਾਮ ਦੇ ਨਾਲ ਪੂਰਾ ਪ੍ਰਸ਼ਾਸਨ ਦੀ ਰਹਿਨੁਮਾਈ ਥੱਲੇ ਅੱਜ ਜਿਹੜੀਆਂ ਨੋਮੀਨੇਸ਼ਨਾਂ ਹੋਈਆਂ ਵਾ, ਕੋਈ ਵੀ ਲੜਾਈ ਝਗੜਾ ਨਹੀਂ ਹੋਇਆ। ਬਿਲਕੁਲ ਨੀਟ ਐਂਡ ਕਲੀਨ ਸਾਡੀਆਂ ਅੱਜ ਨੋਮੀਨੇਸ਼ਨਾਂ ਹੋ ਗਈਆਂ ਔਰ ਕੱਲ ਤੇਰਾਂ ਤਰੀਕ ਨੂੰ ਇਹਦੀ ਜਿਹੜੀ ਸਕਰੂਟਨੀ ਹੋਵੇਗੀ।
ਤੇ ਲ- ਵਾਪਸੀ ਲੈਣ ਦੀ ਸਰ ਕਿੰਨੀ ਡੇਟ ਹੈ ਜੀ?
ਅਹ ਵਾਪਸੀ ਅਹ ਚੌਦਾਂ ਨੂੰ ਜੀ।